ਸਮੇਂ ਸੀਤ ਲਹਿਰ ਦੇ ਚਲਦੇ ਧੁੰਦ ਤੇ ਠੰਡ ਬਣੀ ਹੋਈ ਹੈ। ਮੌਸਮ ਵਿਭਾਗ ਦੇ ਮੁਤਾਬਕ ਲੋਕਾਂ ਨੂੰ ਸੱਤ ਜਨਵਰੀ ਤੱਕ ਇਸ ਦਾ ਸਾਹਮਣਾ ਕਰਨਾ ਪਏਗਾ। ਰਾਤਾਂ ਹੋਰ ਵੀ ਠੰਡੀਆਂ ਹੋ ਜਾਣਗੀਆਂ ਔਰ ਮੌਸਮ ਵਿਭਾਗ ਨੇ ਕੱਲ੍ਹ ਤੱਕ ਧੁੰਦ ਤੇ ਠੰਡੀ ਲਹਿਰ ਦੀ ਸਥਿਤੀ ਲਈ ਔਰੇਂਜ ਚੇਤਾਵਨੀ ਜਾਰੀ ਕੀਤੀ ਹੈ ਅਤੇ ਭਵਿੱਖ ਦੇ ਲਈ ਯੈਲੋ ਅਲਰਟ ਦੀ ਚੇਤਾਵਨੀ ਜਿਹੜੀ ਉਹ ਦਿੱਤੀ ਗਈ ਹੈ। ਮੌਸਮ ਵਿਭਾਗ ਦੇ ਅਨੁਸਾਰ ਕੱਲ੍ਹ ਯਾਨੀ ਕਿ ਸ਼ਨੀਵਾਰ ਨੂੰ ਹੋਰ ਵੀ ਜ਼ਿਆਦਾ ਠੰਡ ਵੱਧ ਸਕਦੀ ਹੈ, ਕਿਉਂਕਿ ਇੱਕ ਪੱਛਮੀ ਗੜਬੜੀ ਸਰਗਰਮ ਹੋ ਰਹੀ ਹੈ। ਠੰਡੀਆਂ ਹਵਾਵਾਂ ਚੱਲਣਗੀਆਂ ਅਤੇ ਧੁੰਦ ਬਣੀ ਰਹੇਗੀ। ਅੱਜ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂ ਸ਼ਹਿਰ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਇਹਦੇ ਨਾਲ ਲੱਗਦੇ ਹੋਰ ਕਈ ਐਸੇ ਇਲਾਕੇ ਨੇ ਜਿੱਥੇ ਸੰਘਣੀ ਧੁੰਦ ਪੈਣ ਦੀ ਸੰਭਾਵਨਾ ਹੈ। ਪੰਜਾਬ 'ਚ ਅਜੇ ਹੋਰ ਠੰਡ ਵਧਣ ਦੀ ਸੰਭਾਵਨਾ ਜਿਹੜੀ ਹੈ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਹੈ। ਸੋ ਪੰਜਾਬ ਦੇ ਵਿੱਚ ਠੰਡ ਹੋਰ ਵਧਣ ਦੀ ਸੰਭਾਵਨਾ ਜਿਹੜੀ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਹੈ ਕਿ ਠੰਡ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵਧੇਗੀ ਔਰ ਜਿਸ ਨੂੰ ਲੈ ਕੇ ਸੰਘਣੀ ਧੁੰਦ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ, ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਉੱਪਰ ਪਹਾੜਾਂ ਦੇ ਵਿੱਚ ਜੇਕਰ ਗੱਲ ਕਰੀਏ ਤੇ ਬਰਫ਼ਬਾਰੀ ਹੋ ਰਹੀ ਹੈ, ਕਈ ਥਾਵਾਂ ਦੇ ਉੱਤੇ ਬਰਸਾਤ ਹੋ ਰਹੀ ਹੈ, ਜਿਸ ਦੇ ਕਰਕੇ ਉੱਤਰ ਭਾਰਤ ਦੇ ਵਿੱਚ ਠੰਡ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਔਰ ਧੁੰਦ ਔਰ ਠੰਡ ਦੇ ਨਾਲ ਲੋਕਾਂ ਦੇ ਜਨਜੀਵਨ ਦੇ ਉੱਤੇ ਇਸ ਦਾ ਖਾਸਾ ਪ੍ਰਭਾਵ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ। ਕਈ ਥਾਈਂ ਕੱਲ੍ਹ ਵੀ ਆਪਾਂ ਦੇਖਿਆ ਸੀ ਕਿ ਪੰਜਾਬ ਦੇ ਕਈ ਥਾਵਾਂ ਦੇ ਉੱਤੇ ਚੰਡੀਗੜ੍ਹ ਸਮੇਤ ਬਾਰਿਸ਼ ਹੋਈ ਹੈ। ਉਸ ਬਾਰਿਸ਼ ਦੇ ਨਾਲ ਵੀ ਠੰਡ ਜਿਹੜੀ ਹੈ ਉਹ ਵਧੀ ਹੈ ਔਰ ਹੋਰ ਮੌਸਮ ਵਿਭਾਗ ਦੇ ਵੱਲੋਂ ਦੱਸਿਆ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਹੋਰ ਵਧਣ ਦੀ ਸੰਭਾਵਨਾ ਜਿਹੜੀ ਹੈ ਉਹ ਬਣੀ ਹੋਈ ਹੈ। ਹਿਮਾਚਲ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ ਕਈ ਥਾਵਾਂ ਦੇ ਉੱਤੇ, ਇਸ ਕਰਕੇ ਪੰਜਾਬ ਦੇ ਵਿੱਚ ਸੀਤ ਲਹਿਰ ਦਾ ਅਲਰਟ ਜਾਰੀ ਕੀਤਾ ਗਿਆ। ਤੇਜ਼ ਹਵਾਵਾਂ ਚੱਲ ਰਹੀਆਂ ਨੇ। ਗੁਰਦਾਸਪੁਰ ਬੀਤੇ ਕੱਲ੍ਹ ਜੇ ਗੱਲ ਕਰੀਏ ਤੇ ਸਭ ਤੋਂ ਠੰਡਾ ਰਿਹਾ। ਸ਼ਿਮਲਾ ਦਾ ਤਾਪਮਾਨ ਅੱਜ ਦਾ ਜਿਹੜਾ ਹੈ ਉਹ ਪੰਜ ਪੁਆਇੰਟ ਚਾਰ ਡਿਗਰੀ ਗਿਰ ਚੁੱਕਾ ਹੈ। ਟੂਰਿਸਟ ਉੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ, ਪਰ ਜਿੰਨੀ ਵੀ ਬਰਸਾਤ ਉੱਥੇ ਹੋਏਗੀ ਪਹਾੜਾਂ ਦੇ ਵਿੱਚ ਉੱਪਰ ਔਰ ਜਾਂ ਬਰਫ਼ਬਾਰੀ ਹੋਏਗੀ, ਉਹਦਾ ਅਸਰ ਜਿਹੜਾ ਹੈ ਉਹ ਥੱਲੇ ਦੇਖਣ ਨੂੰ ਮਿਲਦਾ ਹੈ। ਮਤਲਬ ਮਤਲਬ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਔਰ ਦਿੱਲੀ ਦੇ ਵਿੱਚ ਇਸ ਦਾ ਅਸਰ ਵਧੇਰੇ ਤੌਰ ਦੇ ਉੱਤੇ ਦੇਖਣ ਨੂੰ ਮਿਲਦਾ ਔਰ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਅਲਰਟ ਜਾਰੀ ਕੀਤੇ ਜਾ ਰਹੇ ਨੇ ਔਰ ਮੌਸਮ ਵਿਭਾਗ ਦੇ ਮੁਤਾਬਕ ਸ਼ਨੀਵਾਰ ਨੂੰ ਵੀ ਕੜਾਕੇ ਦੀ ਠੰਡ ਪੈ ਸਕਦੀ ਹੈ ਔਰ ਵੈਸਟਰਨ ਡਿਸਟਰਬੈਂਸ ਐਕਟਿਵ ਹੋ ਰਿਹਾ ਹੈ। ਠੰਡੀਆਂ ਹਵਾਵਾਂ ਚੱਲਣਗੀਆਂ, ਧੁੰਦ ਬਣੀ ਰਹੇਗੀ ਔਰ ਇਸ ਦੇ ਨਾਲ ਪੰਜਾਬ ਦੇ ਕਈ ਐਸੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਅਲਰਟ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ। ਜੇਕਰ ਹਿਮਾਚਲ ਦੀ ਗੱਲ ਕਰੀਏ ਤੇ ਸ਼ਿਮਲਾ ਦੇ ਵਿੱਚ ਵੀ ਪੰਜ ਪੁਆਇੰਟ ਚਾਰ ਡਿਗਰੀ ਜਿਹੜਾ ਤਾਪਮਾਨ ਹੈ ਉਹ ਘਟਿਆ ਹੈ ਔਰ ਇਹਦੇ ਨਾਲ ਕੁਫਰੀ ਜਿਹੜਾ ਉਹ ਸਭ ਤੋਂ ਜ਼ਿਆਦਾ ਠੰਡਾ ਰਿਹਾ, ਚਾਰ ਪੁਆਇੰਟ ਅੱਠ ਡਿਗਰੀ ਘੱਟ ਹੋ ਗਿਆ ਉੱਥੇ ਤਾਪਮਾਨ। ਔਰ ਹੋਰ ਵੀ ਕਈ ਐਸੇ ਇਲਾਕੇ ਨੇ ਹਿਮਾਚਲ ਦੇ ਜਿੱਥੇ ਤਾਪਮਾਨ ਲਗਾਤਾਰ ਡਿੱਗਿਆ ਹੋਇਆ। ਜੇਕਰ ਪੰਜਾਬ ਦੇ ਮੁੱਖ ਸ਼ਹਿਰਾਂ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦਾ ਤਾਪਮਾਨ ਜਿਹੜਾ ਹੈ ਉਹ ਤੇਰਾਂ ਪੁਆਇੰਟ ਚਾਰ ਡਿਗਰੀ ਦਰਜ ਕੀਤਾ ਗਿਆ, ਲੁਧਿਆਣਾ ਦਾ ਚੌਦਾਂ ਪੁਆਇੰਟ ਚਾਰ, ਮਤਲਬ ਸਾਰੇ ਇਲਾਕਿਆਂ ਦੇ ਵਿੱਚ ਠੰਡ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਔਰ ਲਗਾਤਾਰ ਇਹਨਾਂ ਇਲਾਕਿਆਂ ਦੇ ਵਿੱਚ ਤਾਪਮਾਨ ਡਿੱਗਦਾ ਜਾ ਰਿਹਾ। ਰਾਤ ਦਾ ਤਾਪਮਾਨ ਦਿਨ ਦੇ ਨਾਲੋਂ ਜ਼ਿਆਦਾ ਡਿੱਗਿਆ, ਜਿਸ ਕਰਕੇ ਰਾਤਾਂ ਹੋਰ ਜ਼ਿਆਦੀਆਂ ਠੰਡੀਆਂ ਹੋ ਗਈਆਂ ਨੇ। ਔਰ ਇਸ ਤੋਂ ਇਲਾਵਾ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਨਵਾਂ ਸ਼ਹਿਰ, ਕਪੂਰਥਲਾ, ਪਟਿਆਲਾ, ਮੋਹਾਲੀ ਦੇ ਵਿੱਚ ਕੁਝ ਥਾਵਾਂ ਦੇ ਉੱਤੇ ਕੋਹਰਾ ਪਿਆ ਹੋਇਆ ਹੈ, ਧੁੰਦ ਪਈ ਹੋਈ ਹੈ, ਸੰਘਣੀ ਧੁੰਦ ਪਈ ਹੋਈ ਹੈ, ਜਿਹਦੇ ਕਰਕੇ ਜਦ ਕਿ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ, barnala ਤੇ ਮਾਨਸਾ ਦੇ ਵਿੱਚ ਕੁਝ ਜਗ੍ਹਾ ਦੇ ਉੱਤੇ ਕੋਹਰੇ ਦੀ ਸੰਭਾਵਨਾ ਜਿਹੜੀ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਦੱਸੀ ਗਈ ਹੈ ਕਿ ਕੁਝ ਦਿਨਾਂ ਦੇ ਵਿੱਚ ਵਿੱਚ ਇਹਨਾਂ ਇਲਾਕਿਆਂ ਦੇ ਵਿੱਚ ਵੀ ਜਿਹੜਾ ਕੋਹਰਾ ਹੈ ਉਹ ਪਏਗਾ ਔਰ ਮੌਸਮ ਡਰਾਈ ਰਹਿਣ ਦੀ ਉਮੀਦ ਜਿਹੜੀ ਹੈ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਹੈ। ਸੋ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਹੋਇਆ ਹੈ ਔਰ ਜੇਕਰ ਤੁਸੀਂ ਵੀ ਕੋਈ ਬਹੁਤ ਜ਼ਿਆਦਾ ਜ਼ਰੂਰੀ ਕੰਮ ਨਹੀਂ ਹੈ ਤੇ ਸੰਘਣੀ ਧੁੰਦ ਦੇ ਵਿੱਚ ਘਰੋਂ ਨਿਕਲਣ ਤੋਂ ਗੁਰੇਜ਼ ਕਰੋ, ਕਿਉਂਕਿ ਬਹੁਤ ਸਾਰੇ ਐਸੇ ਹਾਦਸੇ ਵਾਪਰ ਰਹੇ ਨੇ ਸੰਘਣੀ ਧੁੰਦ ਕਰਕੇ। ਹਾਲਾਂਕਿ ਬੀਤੇ ਕੱਲ ਬਾਰਿਸ਼ ਹੋਣ ਦੇ ਨਾਲ ਕੁਝ ਇਲਾਕਿਆਂ ਦੇ ਵਿੱਚ ਅੱਜ ਧੁੰਦ ਜਿਹੜੀ ਉਹ ਘੱਟ ਦੇਖਣ ਨੂੰ ਮਿਲੀ। ਚੰਡੀਗੜ੍ਹ ਦੇ ਵਿੱਚ ਅੱਜ ਮੌਸਮ ਥੋੜਾ ਜਿਹਾ ਬੀਤੇ ਕੱਲ੍ਹ ਨਾਲੋਂ ਸਾਫ਼ ਨਜ਼ਰ ਆ ਰਿਹਾ ਹੈ ਔਰ ਇਸੇ ਤਰੀਕੇ ਦੇ ਨਾਲ ਹੋਰ ਜਿਹੜੇ ਇਲਾਕਿਆਂ ਦੇ ਵਿੱਚ ਕੱਲ ਬਾਰਿਸ਼ ਹੋਈ ਹੈ ਉੱਥੇ ਮੌਸਮ ਥੋੜਾ ਜਿਹਾ ਠੀਕ ਲੱਗ ਰਿਹਾ, ਠੰਡ ਜ਼ਰੂਰ ਵਧੀ ਹੈ, ਤਾਪਮਾਨ ਡਿੱਗਿਆ ਹੈ, ਪਰ ਧੁੰਦ ਤੋਂ ਰਾਹਤ ਹੈ। ਪਰ ਬਹੁਤ ਸਾਰੇ ਐਸੇ ਇਲਾਕੇ ਨੇ ਪੰਜਾਬ ਦੇ ਅੱਜ ਵੀ ਜਿੱਥੇ ਧੁੰਦ ਜਿਹੜੀ ਹੈ ਸੰਘਣੀ ਧੁੰਦ ਪਈ ਹੋਈ ਹੈ ਔਰ ਹਿਮਾਚਲ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ, ਉਹਦਾ ਅਸਰ ਪੰਜਾਬ ਦੇ ਵਿੱਚ, ਹਿਮਾਚਲ ਦੇ ਵਿੱਚ, ਹਰਿਆਣੇ ਦੇ ਵਿੱਚ ਔਰ ਦਿੱਲੀ ਐਨਸੀਆਰ ਦੇ ਵਿੱਚ ਉਹਦਾ ਮਾਹੌਲ ਦੇਖਣ ਨੂੰ ਮਿਲ ਰਿਹਾ, ਕਿਉਂਕਿ ਇੱਥੇ ਸੀਤ ਲਹਿਰ ਜਿਹੜੀ ਚੱਲਣੀ ਸ਼ੁਰੂ ਹੋ ਗਈ, ਕਿਉਂਕਿ ਹਿਮਾਚਲ ਦੇ ਵਿੱਚ ਬਰਫ਼ਬਾਰੀ ਦੇ ਕਰਕੇ ਇਹਨਾਂ ਇਲਾਕਿਆਂ ਦੇ ਵਿੱਚ ਠੰਡ ਜਿਹੜੀ ਹੈ ਉਹ ਵੱਧ ਗਈ ਹੈ। ਜੇਕਰ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਇਸ ਇਸ ਟਾਈਮ ਦੀ ਗੱਲ ਕਰੀਏ ਤਾਂ ਸੀਤ ਲਹਿਰ ਔਰ ਧੁੰਦ ਦੀ ਸਥਿਤੀ ਬਣੀ ਹੋਈ ਹੈ। ਕਈ ਇਲਾਕਿਆਂ ਦੇ ਵਿੱਚ ਸੀਤ ਲਹਿਰ ਚੱਲ ਰਹੀ ਹੈ, ਕਈ ਇਲਾਕਿਆਂ ਦੇ ਵਿੱਚ ਧੁੰਦ ਅਜੇ ਵੀ ਕੋਹਰਾ ਜਿਹੜਾ ਉਹ ਲਗਾਤਾਰ ਪੈ ਰਿਹਾ ਔਰ ਸੱਤ ਤਰੀਕ ਤੱਕ ਲੋਕਾਂ ਨੂੰ ਇਹਦੇ ਇਹਦਾ ਸਾਹਮਣਾ ਜਿਹੜਾ ਉਹ ਕਰਨਾ ਪਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਰਾਤਾਂ ਜਿਹੜੀਆਂ ਨੇ ਹੋਰ ਵੀ ਜ਼ਿਆਦੀਆਂ ਠੰਡੀਆਂ ਹੋਣਗੀਆਂ, ਮੌਸਮ ਵਿਭਾਗ ਦੇ ਵੱਲੋਂ ਇਹਦੇ ਬਾਰੇ ਦੱਸਿਆ ਗਿਆ ਹੈ। ਔਰ ਮੌਸਮ ਵਿਭਾਗ ਨੇ ਕਿਹਾ ਕਿ ਕੱਲ ਤੱਕ ਧੁੰਦ ਤੇ ਸ਼ੀਤ ਲਹਿਰ ਨੂੰ ਲੈ ਕੇ ਔਰੰਜ ਅਲਰਟ ਹੈ, ਜਦਕਿ ਅਗਲੇ ਦਿਨਾਂ ਦੇ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ। ਮਤਲਬ ਸ਼ਨੀਵਾਰ ਦਾ ਦਿਨ ਜਿਹੜਾ ਹੈ ਉਹ ਜ਼ਿਆਦੀ ਸੰਘਣੀ ਧੁੰਦ ਹੋਏਗੀ, ਜ਼ਿਆਦੀ ਠੰਡ ਤੁਹਾਨੂੰ ਮਹਿਸੂਸ ਹੋਏਗੀ ਹੋਰ ਦਿਨਾਂ ਦੇ ਨਾਲੋਂ, ਕਿਉਂਕਿ ਉਸ ਦਿਨ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ। ਉਸ ਤੋਂ ਬਾਅਦ ਦੇ ਦਿਨ ਯਾਨੀ ਕਿ ਐਤਵਾਰ ਤੋਂ ਫਿਰ ਔਰੰਜ ਅਲਰਟ ਜਾਰੀ ਕਰ ਦਿੱਤਾ, ਮਤਲਬ ਥੋੜਾ ਜਿਹਾ ਘਟੇਗਾ, ਫਰਕ ਪਏਗਾ ਉਹਦਾ, ਬਹੁਤ ਜ਼ਿਆਦਾ ਫਰਕ ਨਹੀਂ ਪਏਗਾ, ਪਰ ਕੱਲ ਦੇ ਦਿਨ ਦੇ ਨਾਲੋਂ ਪਰਸੋਂ ਨੂੰ ਫਰਕ ਜਿਹੜਾ ਥੋੜਾ ਜਿਹਾ ਜ਼ਰੂਰ ਨਜ਼ਰ ਆਏਗਾ ਧੁੰਦ ਤੇ ਕੋਹਰੇ ਦੇ ਵਿੱਚ। ਔਰ ਪਟਿਆਲਾ ਦੇ ਵਿੱਚ ਤੂਫਾਨ ਚੱਲ ਸਕਦਾ ਹੈ। ਬੀਤੇ ਕੱਲ ਵੀ ਚੱਲਿਆ ਥੋੜਾ ਔਰ ਪਠਾਨਕੋਟ ਤੇ ਹਲਵਾਰਾ ਦੇ ਵਿੱਚ ਵੀ ਤੂਫਾਨ ਦੇਖਣ ਨੂੰ ਮਿਲਿਆ। ਕਈ ਇਲਾਕਿਆਂ ਦੇ ਵਿੱਚ ਉੱਥੇ ਵੀ ਤੂਫਾਨ ਚੱਲਿਆ ਦੇਰ ਰਾਤ। ਪਟਿਆਲਾ, ਆਦਮਪੁਰ ਦੇ ਵਿੱਚ ਕੋਰਾ ਕੋਹਰਾ ਦੇਖਣ ਨੂੰ ਮਿਲਿਆ ਔਰ ਵਿਜ਼ੀਬਿਲਟੀ ਬਹੁਤ ਘਟੀ, ਜਿਹਦੇ ਨਾਲ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਅਸੀਂ ਵੀ ਇਹ ਅਪੀਲ ਕਰਾਂਗੇ ਕਿ ਜੇਕਰ ਤੁਹਾਨੂੰ ਬਹੁਤ ਜ਼ਿਆਦਾ ਕੋਈ ਜ਼ਰੂਰੀ ਕੰਮ ਨਹੀਂ ਹੈ ਤੇ ਕੋਹਰੇ ਦੇ ਵਿੱਚ, ਧੁੰਦ ਦੇ ਵਿੱਚ ਘਰੋਂ ਨਿਕਲਣ ਤੋਂ ਗੁਰੇਜ਼ ਕਰੋ ਔਰ ਜਦੋਂ ਮੌਸਮ ਸਾਫ਼ ਹੋ ਜਾਏ ਉਸ ਤੋਂ ਬਾਅਦ ਹੀ ਘਰੋਂ ਨਿਕਲਣਾ ਚਾਹੀਦਾ। ਮੇਰੇ ਸਹਿਯੋਗੀ ਸੰਦੀਪ ਨਾਲ ਜੁੜੇ ਹੋਏ ਨੇ ਮੇਰੇ ਸਹਿਯੋਗੀ ਸੰਦੀਪ ਨਾਲ ਜੁੜੇ ਹੋਏ ਨੇ ਸੰਦੀਪ ਦੇ ਨਾਲ ਗੱਲਬਾਤ ਕਰਾਂਗੇ ਕਿ ਇਸ ਟਾਈਮ ਕਿੱਦਾਂ ਦਾ ਮਾਹੌਲ ਬਣਿਆ ਹੋਇਆ ਹੈ ਔਰ ਲੋਕਾਂ ਦਾ ਇਹਦੇ ਬਾਰੇ ਕੀ ਕਹਿਣਾ ਹੈ ਮੌਸਮ ਨੂੰ ਲੈ ਕੇ। ਸੰਦੀਪ, ਇਸ ਟਾਈਮ ਮੌਸਮ ਦਾ ਕਿੱਦਾਂ ਦਾ ਹਾਲ ਬਣਿਆ ਹੋਇਆ, ਲੋਕਾਂ ਦਾ ਇਹਦੇ ਬਾਰੇ ਹੁਣ ਕੀ ਕਹਿਣਾ, ਕਿਉਂਕਿ ਕਈ ਥਾਵਾਂ ਦੇ ਉੱਤੇ ਠੰਡ ਬਹੁਤ ਹੈ, ਕਈ ਥਾਵਾਂ ਦੇ ਉੱਤੇ ਧੁੰਦ ਬਹੁਤ ਪੈ ਰਹੀ ਹੈ। ਸੰਦੀਪ। ਸੋ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤੇ ਗਏ ਨੇ। ਮੇਰੇ ਸਹਿਯੋਗੀ ਸੰਦੀਪ, ਸ਼ਾਇਦ ਉਹਨਾਂ ਤੱਕ ਆਵਾਜ਼ ਨਹੀਂ ਪਹੁੰਚ ਪਾ ਰਹੀ ਔਰ ਉਹ ਜਲਦ ਸਾਡੇ ਨਾਲ ਜੁੜਨਗੇ ਔਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਮੌਸਮ ਵਿਭਾਗ ਦੇ ਵੱਲੋਂ ਕਿਸ ਤਰੀਕੇ ਦੀਆਂ ਚੇਤਾਵਨੀਆਂ ਦਿੱਤੀਆਂ ਗਈਆਂ ਨੇ, ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਇਸ ਟਾਈਮ ਮੌਸਮ ਜਿਹੜਾ ਉਹ ਖੁਸ਼ਕ ਬਣਿਆ ਹੋਇਆ, ਕਈ ਥਾਵਾਂ ਦੇ ਉੱਤੇ ਬਾਰਿਸ਼ ਹੋਈ ਹੈ, ਕਈ ਥਾਵਾਂ ਦੇ ਉੱਤੇ ਸੰਘਣੀ ਧੁੰਦ ਪੈ ਰਹੀ ਹੈ। ਸੋ ਮੌਸਮ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ, ਆਈਐਮਡੀ ਦੇ ਵੱਲੋਂ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ ਨੇ। ਉਹਨਾਂ ਚੇਤਾਵਨੀਆਂ ਦੇ ਆਧਾਰ ਦੇ ਉੱਤੇ ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਕੋਹਰੇ ਦੇ ਸਮੇਂ ਘਰੋਂ ਘਰਾਂ ਦੇ ਵਿੱਚੋਂ ਨਿਕਲਣ ਤੋਂ ਗੁਰੇਜ਼ ਕਰੋ। ਜ਼ਰੂਰੀ ਕੰਮ ਹੈ ਤਾਂ ਹੀ ਲੰਬੇ ਸਫ਼ਰ ਤੇ ਨਿਕਲੋ, ਨਹੀਂ ਤਾਂ ਮੌਸਮ ਸਾਫ਼ ਹੋਣ ਦੀ ਤੁਸੀਂ ਵੇਟ ਕਰ ਸਕਦੇ ਹੋ। ਮੌਸਮ ਸਾਫ਼ ਹੁੰਦਾ ਤੇ ਉਸ ਤੋਂ ਬਾਅਦ ਘਰਾਂ ਤੋਂ ਬਾਹਰ ਨਿਕਲੋ, ਕਿਉਂਕਿ ਬਹੁਤ ਸਾਰੇ ਐਸੇ ਹਾਦਸੇ ਧੁੰਦ ਦੇ ਕਰਕੇ ਵਾਪਰ ਰਹੇ ਨੇ। ਇਹਨਾਂ ਹਾਦਸਿਆਂ ਤੋਂ ਬਚਣ ਦੇ ਲਈ ਇਹਨਾਂ ਹਾਦਸਿਆਂ ਤੋਂ ਬਚਣ ਦੇ ਲਈ ਆਪਾਂ ਨੂੰ ਬਚਣਾ ਪਏਗਾ। ਮੇਰੇ ਸਹਿਯੋਗੀ ਸੰਦੀਪ ਨਾਲ ਜੁੜ ਗਏ ਨੇ। ਸੰਦੀਪ, ਕਿਸ ਤਰੀਕੇ ਦਾ ਮੌਸਮ ਕਿਸ ਤਰੀਕੇ ਦਾ ਮੌਸਮ ਬਣਿਆ ਹੋਇਆ ਹੈ ਔਰ ਲੋਕਾਂ ਦਾ ਇਸ ਮੌਸਮ ਨੂੰ ਲੈ ਕੇ ਕੀ ਕਹਿਣਾ, ਕਿਉਂਕਿ ਬੀਤੇ ਕੱਲ ਜਿੱਥੇ ਚੰਡੀਗੜ੍ਹ ਦੇ ਵਿੱਚ, ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਹੋਈ, ਪਰ ਅੱਜ ਫਿਰ ਤੋਂ ਕਈ ਇਲਾਕਿਆਂ ਦੇ ਵਿੱਚ ਤਾਂ ਅੱਜ ਸਾਫ਼ ਹੈ, ਪਰ ਕਈ ਇਲਾਕਿਆਂ ਦੇ ਵਿੱਚ ਫਿਰ ਵੀ ਸੰਘਣੀ ਧੁੰਦ ਦੇਖਣ ਨੂੰ ਮਿਲ ਰਹੀ ਹੈ। ਲੋਕਾਂ ਦਾ ਇਹਦੇ ਬਾਰੇ ਕੀ ਕਹਿਣਾ?
ਜੀ ਬਿਲਕੁਲ ਨਵੀਨ, ਜੇਕਰ ਗੱਲ ਕਰੀਏ ਤਾਂ ਮੌਸਮ ਜਿਹੜਾ ਉਹ ਜ਼ਰੂਰ ਠੰਡ ਦਾ ਕਹਿਰ ਜਿਹੜਾ ਬਰਸਾਉਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਖੁਦ ਕਹਿੰਦਾ ਕਿ ਹਾਲੇ ਠੰਡ ਜਿਹੜੀ ਹੈ ਹੋਰ ਵੱਧਦੀ ਹੋਈ ਨਜ਼ਰ ਆਏਗੀ, ਤੇ ਜਿਸ ਦੇ ਚੱਲਦਿਆਂ ਜੇਕਰ ਕਿਸੇ ਰਾਹਗੀਰ ਨੇ ਆਪਣੇ ਸਥਾਨ ਤੇ ਜਾਣਾ, ਤਾਂ ਉਹਨਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਦਿਨ ਸਮੇਂ ਨਿਕਲੋ, ਸਵੇਰੇ ਸ਼ਾਮ ਤੋਂ ਘਰੋਂ ਬਾਹਰ ਨਿਕਲਦੇ ਹੋਏ ਗੁਰੇਜ਼ ਕਰੋ, ਕਿਉਂਕਿ ਲਗਾਤਾਰ ਸੜਕਾਂ ਦੇ ਉੱਤੇ ਜਿਹੜੀ ਆ ਧੁੰਦ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਹੈ। ਚਿੱਟੀ ਚਾਦਰ ਸੜਕਾਂ ਦੇ ਉੱਤੇ ਧੁੰਦ ਦੀ ਵਿਛੀ ਹੋਈ ਨਜ਼ਰ ਆ ਰਹੀ ਹੈ। ਤੇ ਅਗਰ ਲੋਕਾਂ ਦੀ ਗੱਲ ਕਰੀਏ ਤਾਂ ਜਨਜੀਵਨ ਕਿਤੇ ਨਾ ਕਿਤੇ ਪ੍ਰਭਾਵਿਤ ਹੁੰਦਾ ਹੋਇਆ ਜ਼ਰੂਰ ਨਜ਼ਰ ਆਉਂਦਾ ਨਵੀਨ, ਕਿਉਂਕਿ ਸਵੇਰ ਨੂੰ ਜਦੋਂ ਲੋਕ ਆਪਣੇ ਆਪਣੇ ਕੰਮਾਂ ਤੇ ਜਾਂਦੇ ਨੇ ਤਾਂ ਜ਼ਰੂਰ ਵਾਹਨਾਂ ਰਾਹੀਂ ਜਾਂਦੇ ਨੇ ਤੇ ਵਾਹਨਾਂ ਦੀ ਜਿਹੜੀ ਗਤੀ ਹੈ ਉਹ ਜ਼ਰੂਰ ਸਲੋ ਹੁੰਦੀ ਹੋਈ ਨਜ਼ਰ ਆ ਰਹੀ। ਧੁੰਦ ਦੇ ਚੱਲਦਿਆਂ ਜਿਹੜਾ ਅੱਗੇ ਦਿਖਦਾ ਨਹੀਂ ਹੈ, ਜਿਹੜੇ ਕਿ ਕੋਈ ਦੁਰਘਟਨਾ ਹੁੰਦੀ ਹੈ, ਇਸ ਦੇ ਚੱਲਦਿਆਂ ਲਗਾਤਾਰ ਕਿਹਾ ਜਾ ਰਿਹਾ ਕਿ ਦੁਰਘਟਨਾ ਤੋਂ ਬਚਣ ਦੇ ਲਈ ਵਾਹਨ ਇੱਕ ਤਾਂ ਹੌਲੀ ਚਲਾਓ, ਦੂਸਰੇ ਪਾਸੇ ਜਿਹੜੇ ਯਾਤਾਯਾਤ ਹੈ, ਯਾਤਾਯਾਤ ਦੇ ਸਾਧਨ ਜ਼ਰੂਰ ਵਰਤੋ। ਲਗਾਤਾਰ ਧੁੰਦ ਨੂੰ ਦੇਖਦਿਆਂ ਹੋਇਆਂ ਜਿਹੜੀ ਮੌਸਮ ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ। ਹਾਲਾਂਕਿ ਜੇਕਰ ਪੰਜਾਬ ਦੀ ਗੱਲ ਕਰੀਏ ਤੇ ਚੰਡੀਗੜ੍ਹ ਦੀ ਗੱਲ ਕਰੀਏ, ਲਗਾਤਾਰ ਧੁੰਦ ਜਿਹੜੀ ਹੈ ਉਹ ਜ਼ਰੂਰ ਦੇਖਣ ਨੂੰ ਮਿਲਦੀ ਹੋਈ ਨਜ਼ਰ ਆ ਰਹੀ ਹੈ।
ਹੂੰ
ਹਾਲਾਂਕਿ ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਦੇ ਵਿੱਚ ਅੱਜ ਧੁੰਦ ਕੁਛ ਘੱਟ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀ ਧੁੰਦ ਜਿਹੜੀ ਹੈ ਉਹ ਚੰਡੀਗੜ੍ਹ ਦੇ ਵਿੱਚ ਦਿਖੇਗੀ। ਠੰਡ ਦਾ ਕਹਿਰ ਜਿਹੜਾ ਉਹ ਪੂਰਾ ਚੰਡੀਗੜ੍ਹ ਦੇ ਵਿੱਚ ਦਿਖਦਾ ਹੋਇਆ ਨਜ਼ਰ ਆਏਗਾ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਜਿਹੜਾ ਉਹ ਯੈਲੋ ਅਲਰਟ ਹੁਣ ਮੌਸਮ ਵਿਭਾਗ ਵੱਲੋਂ ਜਾਰੀ ਕਰ ਦਿੱਤਾ ਗਿਆ, ਜਿਹਦੇ ਵਿੱਚ ਕਿਹਾ ਗਿਆ ਕਿ ਲਗਾਤਾਰ ਧੁੰਦ ਜਿਹੜੀ ਆ ਉਹ ਵੱਧਦੀ ਹੋਈ ਨਜ਼ਰ ਆਏਗੀ, ਜਿਸ ਦੇ ਚੱਲਦਿਆਂ ਅਗਰ ਫਲਾਈਟਾਂ ਦੀ ਗੱਲ ਕਰੀਏ ਤਾਂ ਫਲਾਈਟਾਂ ਵੀ ਹੁਣ ਸੰਘਣੀ ਧੁੰਦ ਕਾਰਨ ਟੇਕ ਆਫ ਹੋਣੀਆਂ ਜਾਂ ਕਰ ਲੈਂਡ ਹੋਣੀਆਂ ਮੁਸ਼ਕਿਲ ਹੁੰਦੀਆਂ ਨੇ। ਉੱਥੇ ਹੀ ਰੇਲ ਯਾਤਾਯਾਤ ਦੀ ਗੱਲ ਕਰੀਏ ਤਾਂ ਰੇਲ ਦੇ ਵਿੱਚ ਟ੍ਰੇਨਾਂ ਵੀ ਕਿਤੇ ਨਾ ਕਿਤੇ ਹੁਣ ਲੇਟ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਚਾਹੇ ਅੱਠ ਘੰਟੇ ਦੀ ਗੱਲ ਕਰੀਏ, ਚਾਹੇ ਚਾਰ ਘੰਟੇ ਦੀ ਗੱਲ ਕਰੀਏ, ਇਸੇ ਤਰ੍ਹਾਂ ਰੇਲਾਂ ਵੀ ਕਿਤੇ ਨਾ ਕਿਤੇ ਪ੍ਰਭਾਵਿਤ ਹੁੰਦੀਆਂ ਨੇ। ਤੇ ਦੂਸਰੇ ਪਾਸੇ ਧੁੰਦ ਦੇ ਕਾਰਨ ਅਗਰ ਯਾਤਾਯਾਤ ਪਬਲਿਕ ਦੀ ਗੱਲ ਕਰੀਏ ਤਾਂ ਜਿਵੇਂ ਕਿ ਬੱਸਾਂ ਚੱਲਦੀਆਂ ਨੇ, ਗੱਡੀਆਂ ਚੱਲਦੀਆਂ ਨੇ, ਤਾਂ ਉਹ ਵੀ ਸੰਘਣੀ ਧੁੰਦ ਕਾਰਨ ਆਪਣੇ ਆਪਣੇ ਸਟੇਸ਼ਨਾਂ ਤੇ ਪਹੁੰਚਦੀਆਂ ਹੋਈਆਂ ਜ਼ਰੂਰ ਲੇਟ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜੀ ਨਵੀਨ।
ਜੀ ਜੀ ਤਮਾਮ ਜਾਣਕਾਰੀ ਲਈ ਧੰਨਵਾਦ। ਸੋ ਇਹ ਸੀ ਮੇਰੇ ਸਹਿਯੋਗੀ ਸੰਦੀਪ ਨਾਲ ਜੁੜੇ ਹੋਏ ਸੀ, ਜਿਨ੍ਹਾਂ ਨੇ ਦੱਸਿਆ ਕਿ ਸਿਰਫ ਮੌਸਮ ਦੇ ਬਦਲਣ ਦੇ ਨਾਲ ਸੜਕੀ ਆਵਾਜਾਈ ਨਹੀਂ, ਰੇਲਾਂ ਵੀ ਪ੍ਰਭਾਵਿਤ ਹੋ ਰਹੀਆਂ ਨੇ ਜਾਂ ਹੋਰ ਉਡਾਨਾਂ ਵੀ ਪ੍ਰਭਾਵਿਤ ਹੋ ਰਹੀਆਂ ਨੇ। ਇਹਦਾ ਅਸਰ ਜਿਹੜਾ ਸਾਰੇ ਪਾਸੇ ਦੇਖਣ ਨੂੰ ਮਿਲ ਰਿਹਾ, ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਜਾਰੀ ਕੀਤੇ ਗਏ ਨੇ। ਪੰਜਾਬ ਪੁਲਿਸ ਨੇ ਆਰਗੇਨਾਈਜ਼ਡ ਕ੍ਰਾਈਮ ਵਿਰੁੱਧ ਵੱਡੀ ਕਾਰਵਾਈ ਕੀਤੀ ਹੈ। ਪਟਿਆਲਾ ਪੁਲਿਸ ਨੇ ਕਤਲ, ਫਿਰੌਤੀ ਅਤੇ ਟਾਰਗੇਟ ਕਿਲਿੰਗ ਦੇ ਵਿੱਚ ਸ਼ਾਮਲ ਨੌਂ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ ਹੈ। ਸ਼ੱਕੀਆਂ ਤੋਂ ਨੌਂ ਪਿਸਤੌਲ ਬੱਤੀ ਬੋਰ ਦੇ ਅਤੇ ਇੱਕ ਪੀ ਐਕਸ ਪੰਜ ਪਿਸਤੌਲ ਤੀਹ ਬੋਰ ਦਾ ਬਰਾਮਦ ਕੀਤਾ ਗਿਆ। ਦੱਸ ਦਈਏ ਕਿ ਸ਼ੱਕੀ ਇੱਕ ਵੱਡੇ ਅਪਰਾਧ ਦੀ ਯੋਜਨਾ ਬਣਾ ਰਹੇ ਸੀ ਔਰ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਕਰ ਲਈ ਗਈ ਹੈ ਅਤੇ ਅੱਗੇ ਦੀ ਜਾਂਚ ਜਾਰੀ ਹੈ। ਇਸ ਮਾਮਲੇ ਸੰਬੰਧੀ ਪੰਜਾਬ ਦੇ ਡੀ ਜੀ ਪੀ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਜਾਣਕਾਰੀ ਸਾਂਝੀ ਕੀਤੀ ਹੈ। ਪੰਜਾਬ ਪੁਲਿਸ ਨੇ ਇਹਦੇ ਵਿੱਚ ਵੱਡੀ ਕਾਮਯਾਬੀ ਵੀ ਹਾਸਲ ਕੀਤੀ।
ਡੀਜੀਪੀ ਗੌਰਵ ਯਾਦਵ ਦੇ ਵੱਲੋਂ ਟਵੀਟ ਕਰਕੇ ਇਸ ਦੀ ਜਾਣਕਾਰੀ ਦਿੱਤੀ ਗਈ ਔਰ ਵਾਰਦਾਤ ਦੇ ਵਿੱਚ ਸ਼ਾਮਲ ਨੌਂ ਲੋਕਾਂ ਨੂੰ ਨੌਂ ਲੋਕ ਗ੍ਰਿਫਤਾਰ ਕੀਤੇ ਗਏ ਨੇ। ਪੰਜਾਬ ਪੁਲਿਸ ਨੂੰ ਵੱਡੀ ਕਾਰਵਾਈ ਪੰਜਾਬ ਪੁਲਿਸ ਦੀ ਔਰ ਵੱਡੀ ਕਾਮਯਾਬੀ ਇਹਦੇ ਵਿੱਚ ਪੰਜਾਬ ਪੁਲਿਸ ਨੂੰ ਮਿਲੀ ਹੈ, ਜਿਹਦੇ ਵਿੱਚ ਪੁਲਿਸ ਨੇ ਹਥਿਆਰਾਂ ਸਮੇਤ ਨੌਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਗੁਰਦਾਸਪੁਰ ਵਿੱਚ ਦੇਰ ਰਾਤ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਸਕੂਟਰੀ ਸਵਾਰ ਮਹਿਲਾ ਦੀ ਮੌਤ ਹੋ ਗਈ ਹੈ। ਜਾਣਕਾਰੀ ਦੇ ਮੁਤਾਬਕ ਦੱਸ ਦਈਏ ਕਿ ਮਹਿਲਾ ਸਬਜ਼ੀ ਲੈ ਕੇ ਘਰ ਵਾਪਸ ਆ ਰਹੀ ਸੀ। ਇਸ ਦੌਰਾਨ ਇੱਕ ਤੇਜ਼ ਰਫ਼ਤਾਰ ਥਾਰ ਗੱਡੀ ਨੇ ਉਸ ਦੀ ਸਕੂਟਰੀ ਨੂੰ ਟੱਕਰ ਮਾਰ ਦਿੱਤੀ। ਹਾਦਸਾ ਇੰਨਾ ਭਿਆਨਕ ਸੀ ਕਿ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕਾ ਇੱਕ ਨਿੱਜੀ ਸਕੂਲ ਦੇ ਵਿੱਚ ਅਧਿਆਪਕਾ ਦੇ ਵਜੋਂ ਕੰਮ ਕਰਦੀ ਸੀ ਅਤੇ ਆਪਣੀ ਚੌਦਾਂ ਸਾਲਾ ਧੀ ਦੇ ਨਾਲ ਰਹਿੰਦੀ ਸੀ। ਘਟਨਾ ਤੋਂ ਬਾਅਦ ਥਾਰ ਚਾਲਕ ਨੇ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਮੌਜੂਦ ਲੋਕਾਂ ਨੇ ਉਸ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਸਥਾਨਕ ਲੋਕਾਂ ਨੇ ਦੋਸ਼ ਲਗਾਇਆ ਕਿ ਗੱਡੀ ਚਾਲਕ ਨਸ਼ੇ ਦੀ ਹਾਲਤ ਦੇ ਵਿੱਚ ਸੀ।
ਭਾਜੀ, ਕੀ ਨਾਂ ਆਪਣਾ ਔਰ ਕੀ ਗੱਲ ਹੋਈ ਹੈ?
ਮੈਂ ਏਐਸਆਈ ਜੈ ਸਿੰਘ ਹਾਂ, ਡਿਊਟੀ ਅਫਸਰ ਹਾਂ। ਮੈਨੂੰ ਮੈਸੇਜ ਮਿਲਿਆ ਸੀਗਾ ਇੱਦਾਂ ਕਰਕੇ ਸੱਤ ਨੰਬਰ ਸੇ ਨੇੜੇ ਬੱਸ ਸਟੈਂਡ ਤੇ ਐਕਸੀਡੈਂਟ ਹੋਇਆ ਸੀ। ਮੌਕੇ ਤੇ ਪੁੱਜੇ ਹਾਂ ਉੱਥੇ ਤੇ ਇੱਥੇ ਆਣ ਕੇ ਦੇਖਿਆ ਕਿ ਗੱਡੀ ਥਾਰ ਗੱਡੀ ਹੈ, ਸਕੂਟਰੀ 'ਚ ਵੱਜੀ ਹੈ ਤੇ ਉਹਨਾਂ ਦੀਆਂ ਫੋਟੋਆਂ ਲੈ ਲਈਆਂ ਵਗੈਰਾ ਵਾ। ਜਿਹੜਾ ਗੱਡੀ ਦਾ ਡਰਾਈਵਰ ਸੀ ਉਹ ਫੜ ਲਿਆ ਤੇ ਸਾਨੂੰ ਇਹ ਪਤਾ ਲੱਗਾ ਕਿ ਜਿਹੜੀ ਲੇਡੀ ਹੈ ਉਹਦੀ ਡੈਥ ਹੋ ਚੁੱਕੀ ਹੈ।
ਲੇਡੀ ਕਿੱਥੋਂ ਦੀ ਰਹਿਣ ਵਾਲੀ ਪਤਾ ਲੱਗਿਆ?
ਇੰਨਾ ਨਹੀਂ ਅਜੇ ਪਤਾ ਲੱਗਾ, ਹੁਣ ਜਾ ਹਸਪਤਾਲ ਜਾ ਰਿਹਾ ਮੈਂ, ਜਾ ਕੇ ਪਤਾ ਕਰਦਾ ਤੇ ਦੇਖ ਲੈਂਦੇ ਹਾਂ।
ਜਿੱਥੇ ਇੱਕ ਪਾਸੇ ਲੋਕ ਨਵੇਂ ਸਾਲ ਦੋ ਹਜ਼ਾਰ ਛੱਬੀ ਦੇ ਸਵਾਗਤ ਦੇ ਵਿੱਚ ਜਸ਼ਨਾਂ ਦੇ ਵਿੱਚ ਮਸ਼ਰੂਫ ਸੀ, ਉੱਥੇ ਦੂਜੇ ਪਾਸੇ ਚੋਰਾਂ ਦੇ ਵੱਲੋਂ ਇੱਕ ਪਰਿਵਾਰ ਦੇ ਘਰ ਨੂੰ ਨਿਸ਼ਾਨਾ ਬਣਾਉਣ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ। ਇਹ ਘਟਨਾ ਥਾਣਾ ਭੈਣੀ ਮੀਆਂ ਖਾਂ ਅਧੀਨ ਆਉਂਦੇ ਪਿੰਡ ਦਾਰਾਪੁਰ ਦੀ ਹੈ। ਜਾਣਕਾਰੀ ਦੇ ਮੁਤਾਬਕ ਪਰਿਵਾਰ ਨਵੇਂ ਸਾਲ ਦੀ ਅੱਧੀ ਰਾਤ ਨੂੰ ਧਾਰਮਿਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਿਆ ਹੋਇਆ ਸੀ। ਇਸ ਦੌਰਾਨ ਚੋਰਾਂ ਨੇ ਘਰ ਦੀ ਛੱਤ ਰਾਹੀਂ ਪੌੜੀਆਂ ਲਗਾ ਕੇ ਅੰਦਰ ਦਾਖਲ ਹੋ ਕੇ ਦਰਵਾਜ਼ੇ ਤੇ ਗਰਿੱਲਾਂ ਤੋੜ ਦਿੱਤੀਆਂ ਅਤੇ ਅਲਮਾਰੀ 'ਚ ਪਈ ਨਗਦੀ ਅਤੇ ਗਹਿਣੇ ਲੈ ਕੇ ਫਰਾਰ ਹੋ ਗਏ। ਚੋਰਾਂ ਦੇ ਵੱਲੋਂ ਘਰ ਦੇ ਵਿੱਚੋਂ ਦੋ ਲੱਖ ਰੁਪਏ ਨਗਦੀ, ਲਗਭਗ ਦੋ ਤੋਲੇ ਸੋਨੇ ਦੇ ਗਹਿਣੇ ਅਤੇ ਕੁਝ ਚਾਂਦੀ ਦੇ ਗਹਿਣੇ ਵੀ ਚੋਰੀ ਕੀਤੇ ਗਏ ਨੇ।
ਅਸੀਂ ਤੇ ਚਰਚ ਗਏ ਹਾਂਗੇ। ਚਰਚ ਆਪਾਂ ਜਦੋਂ ਬਾਰਾਂ ਵਜੇ ਆਏ ਆਂਗੇ, ਆਣ ਕੇ ਆਪਾਂ ਗੇਟ ਦਾ ਤਾਲਾ ਖੋਲਿਆ ਵਾ। ਤਾਲਾ ਖੋਲ ਕੇ ਦੇਖਿਆ ਵਾ, ਇਹ ਸਾਡਾ ਦਰਵਾਜ਼ਾ ਖੁੱਲਾ ਆ, ਖੁੱਲਾ। ਫਿਰ ਆਪਾਂ ਅੰਦਰ ਵੜੇ ਆਂਗੇ। ਅੰਦਰ ਸਾਡਾ ਇਹ ਜਿਹੜੇ ਆ ਮੇਨ ਉਹ ਅ, ਆਪਣੇ ਗਰੇਲ ਜਿਹੜੀ ਹੈ, ਸੀਸਾ ਉਹ ਵੀ ਤੋੜਤਾ। ਉਹਦੇ ਲੋਕ ਜਿਹੜੇ ਹੈਗੇ ਦਰਵਾਜ਼ੇ ਦੇ, ਉਹ ਟੁੱਟੇ ਨਹੀਂ ਆ। ਉਹਨਾਂ ਨੇ ਲੋਕ ਤੋੜਤੇ ਆ, ਪਰ ਉਹਦਾ ਲੋਕ ਜਿਹੜਾ ਵਿੱਚ ਫਸਿਆ ਸੀ ਉਹ ਨਹੀਂ ਟੁੱਟਾ, ਦਰਵਾਜ਼ਾ ਨਹੀਂ ਖੁੱਲਾ ਉਹਨਾਂ ਕੋ। ਫਿਰ ਉਹਨਾਂ ਨੇ ਇਹ ਸ਼ੀਸ਼ਾ ਤੋੜ ਕੇ, ਗਰੇਲ ਪੁੱਟ ਕੇ ਤੇ ਫਿਰ ਉਹ ਸਾਡੇ ਅੰਦਰ ਗਾਲਲੇ ਵੜੇ ਹੈਗੇ।
ਠੀਕ ਹੈ
ਫਿਰ ਸਾਡੀਆਂ ਟੁੰਬਾਂ, ਤਿੰਨ ਚਾਰ ਗਹਿਣੇ ਸੀਗੇ, ਉਹ ਲੈ ਗਏ, ਚਾਂਦੀ ਦੇ ਸੀਗੇ, ਔਰ ਦੋ ਲੱਖ ਲੱਖ ਰੁਪਈਆ ਸੀਗਾ, ਉਹ ਵੀ ਸਾਡਾ ਲੈ ਗਏ ਉਹ ਕੱਢ ਕੇ।
ਜੀ। ਉਹ
ਉਹ ਪੇਮੈਂਟ ਇਹ ਸੀ ਕਿ ਮੈਂ ਕਮੇਟੀਆਂ ਵੱਡੀਆਂ ਪਾਉਂਦੀ ਗੀ, ਉਹਦੇ ਸੀਗੇ ਪੈਸੇ ਮੇਰੇ ਕੋਲ। ਮੇਰਾ ਪਰਿਵਾਰ, ਮੇਰੇ ਬੱਚੇ ਅਹ, ਇਹ ਆਪਣੇ ਇੱਥੇ ਹੀ ਆ ਗਏ, ਦੋ ਮੇਰੇ ਬੱਚੇ ਬਾਹਰ ਆ।
ਇਹਦੀ ਕੰਪਲੇਂਟ ਕੀਤੀ ਕੋਈ ਥਾਣੇ ਨੂੰ?
ਹਾਂਜੀ, ਕੀਤੀ ਹੈਗੀ। ਅਸੀਂ
ਤੇ ਪੁਲਿਸ ਪੁਲਿਸ ਵੱਲੋਂ ਕੋਈ ਮੌਕਾ ਦੇਖਿਆ ਗਿਆ?
ਮੌਕਾ ਦੋ ਵਾਰੀ ਦੇਖ ਕੇ ਗਏ ਅੱਗੇ।
ਅੱਛਾ ਜੀ।
ਹਾਂ, ਪਰ ਮੰਗ ਅਸੀਂ ਇਹ ਕਰਨੇ ਆ ਕਿ ਸਾਨੂੰ ਬਸ ਉਹ ਸਬੂਤ ਮਿਲਣਾ ਚਾਹੀਦਾ ਵੀ ਉਹ ਨੌਜਵਾਨ ਜਿਹੜੇ ਚੋਰ ਵਾ, ਉਹ ਇੱਥੋਂ ਦੇ ਆ ਗਏ ਉਹ।
ਸੋ ਕੀ ਮੰਗ ਕਰਦੇ ਹੋ? ਠੀਕ ਹੈ। ਕੀ ਸ਼ੱਕ ਆ ਤੁਹਾਨੂੰ ਕਿ ਇੱਥੋਂ ਦੇ ਹੀ ਨੇ?
ਹਾਂਜੀ, ਹਾਂ, ਇੱਥੋਂ ਦੇ ਆ ਗਏ ਉਹ।
ਠੀਕ ਹੈ, ਠੀਕ ਹੈ।
ਹਾਂਜੀ, ਕਿ ਉਹ ਬਸ ਉਹ ਫੜਨੇ ਚਾਹੀਦੇ, ਉਹ ਮੇਰੇ ਸਾਹਮਣੇ ਲਿਆਉਣੇ ਚਾਹੀਦੇ ਹੈਗੇ।
ਠੀਕ ਹੈ ਜੀ।
ਆਹੋ।
ਬਿਲ।
ਨਵਾਂਸ਼ਹਿਰ ਦੇ ਵਾਰਡ ਨੰਬਰ ਅਠਾਰਾਂ ਦੀਆਂ ਮਹਾਲੋ ਕਲੋਨੀਆਂ ਦੇ ਵਿੱਚ ਉਸ ਸਮੇਂ ਅਫਰਾ ਤਫਰੀ ਮਚ ਗਈ, ਜਦੋਂ ਇੱਕ ਘਰ ਦੇ ਵਿੱਚੋਂ ਅੱਗ ਲੱਗਣ ਦੀਆਂ ਲਪਟਾਂ ਨਿਕਲਦੀਆਂ ਆਸ-ਪਾਸ ਦੇ ਲੋਕਾਂ ਨੇ ਵੇਖੀਆਂ ਤੇ ਲੋਕ ਇਕੱਠੇ ਹੋ ਗਏ। ਪਰ ਜਿਸ ਘਰ ਦੇ ਵਿੱਚੋਂ ਅੱਗ ਨਿਕਲ ਰਹੀ ਸੀ, ਉਸ ਘਰ ਦੇ ਦਰਵਾਜ਼ੇ ਤੇ ਤਾਲਾ ਲੱਗਿਆ ਹੋਇਆ ਸੀ। ਮੁਹੱਲੇ ਦੇ ਲੋਕਾਂ ਨੇ ਤੁਰੰਤ ਤਾਲਾ ਤੋੜ ਕੇ ਪਾਣੀ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਵਾਰਡ ਦੇ ਪਾਰਸ਼ਦ ਨੇ ਦੱਸਿਆ ਹੈ, ਮੌਕੇ ਤੇ ਪਹੁੰਚੇ ਔਰ ਪਾਈਪ ਦੀ ਵਿਵਸਥਾ ਕਰਵਾਈ ਗਈ। ਥੋੜੀ ਦੇਰ ਬਾਅਦ ਫਾਇਰ ਬ੍ਰਿਗੇਡ ਦੀ ਟੀਮ ਵੀ ਮੌਕੇ ਤੇ ਪਹੁੰਚ ਗਈ ਅਤੇ ਅੱਗ ਤੇ ਕਾਬੂ ਪਾਇਆ ਗਿਆ। ਇਸ ਹਾਦਸੇ ਦੇ ਵਿੱਚ ਕਿਸੇ ਵੀ ਕਿਸਮ ਦੇ ਜਾਨੀ ਨੁਕਸਾਨ ਤੋਂ ਬਚਾ ਰਿਹਾ।
ਪਰ ਸਰ, ਮੈਨੂੰ ਮਤਲਬ ਹੁਣੇ ਕਾਲ ਗਈ ਆ ਕਿ ਬਾਹਰ ਜੋ ਕਿ ਸਾਡੇ ਨਾ ਰਾਤ ਨੂੰ ਕੋਈ ਚਿਰਾਗਬੱਤੀ ਘਰ ਸਵੇਰੇ ਕੀਤੀ ਹੈ ਘਰਦਿਆਂ ਨੇ।
हम्म
ਚਿਰਾਗਬੱਤੀ ਕਰਕੇ ਮਤਲਬ ਰਾਤ ਸਾਹਿਬ ਮਜਾਰੇ ਚੱਲ ਗਏ ਮੱਥਾ ਟੇਕਣ ਲਈ। ਉਹ ਬਾਅਦ ਚੋਂ ਜਿੱਦਾਂ ਉਹ ਜੋਤ ਜਿੱਦਾਂ ਬੁਝੀ ਹੋਣੀ ਹੈ ਜੀ, ਤੇ ਉਹ ਹੋਏ ਅੱਗ ਪੈ ਗਈ ਜੀ।
हाँ, अच्छा,
ਉਹ ਜਾਂ ਉੱਥੇ ਕੱਪੜੇ ਵਗੈਰਾ ਕੁਛ ਹੋਣੇ ਜੀ, ਉਹਨਾਂ ਅੱਗ ਪੈ ਗਈ ਜੀ।
बचाव हो गया?
ਬੱਚਾ ਹੋ ਗਿਆ ਜੀ, ਕੋਈ ਨੁਕਸਾਨ ਨਹੀਂ ਹੋਇਆ, ਜਾਨੀ ਮਾਲ ਕੋਈ ਨੁਕਸਾਨ ਨਹੀਂ ਹੋਇਆ ਜੀ।
बचाव हो गया सर? कोई नुकसान तो नहीं है कोई?
ਬਹੁਤ ਫੈਮਿਲੀ ਸੀ ਜੀ, ਘਰੇ ਹੀ ਆ, ਆ ਗਏ ਆ ਗਏ।
ਫੈਮਿਲੀ ਕਿੱਥੇ ਹੈ? ਘਰ ਦਾ ਫੈਮਿਲੀ ਕਿੱਥੇ ਹੈ? ਆ ਗਏ ਹੁਣ?
ਪਰ ਇਹ ਵੀ ਹੁਣ ਐਟ ਟਾਈਮ ਵੱਲੋਂ ਕਰਨਾ ਪਿਆ ਫੋਨ ਫਾਇਰ ਬ੍ਰਿਗੇਡ ਵਾਲਿਆਂ ਨੂੰ, ਉਹ ਮੌਕੇ ਤੇ ਆਇਆ, ਮੌਕਾ ਸਾਂਭਿਆ ਜੀ। ਆਂਢ ਗੁਆਂਢ ਸਾਰਿਆਂ ਨੇ ਮੌਕਾ ਸਾਂਭ ਲਿਆ ਜੀ। ਹਾਂ, ਬਚਾਅ ਹੋ ਗਿਆ ਜੀ, ਬਚਾਅ ਹੋ ਗਿਆ ਜੀ।
ਚਲੋ, ਬਚਾਅ ਹੋ ਗਿਆ ਸਾਰਾ। ਤਾਂ ਹੀ ਬਚਾਅ ਹੋ ਤਾਂ ਹੀ ਬਚਾਅ ਹੋ ਗਿਆ।
ਨਹੀਂ, ਤਾਂ ਹੀ ਬਚਾਓ, ਤਾਂ ਹੀ ਬਚਾਓ।
ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਸੜਕ ਉਦਘਾਟਨ ਮੌਕੇ ਪਠਾਨਕੋਟ ਪਹੁੰਚੇ, ਜਿੱਥੇ ਉਹਨਾਂ ਨੇ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਹੋਏ ਹਲਕਾ ਭੋਆ ਦੇ ਵਿੱਚ ਵੱਡੀਆਂ ਸੜਕਾਂ ਦੇ ਨਿਰਮਾਣ ਕਾਰਜ ਦਾ ਨੀਂਹ ਪੱਥਰ ਰੱਖਿਆ। ਉਹਨਾਂ ਕਿਹਾ ਕਿ ਅੱਜ ਮੈਂ ਚੌਦਾਂ ਕਿਲੋਮੀਟਰ ਲੰਬੀ ਸੜਕ ਦਾ ਨਿਰਮਾਣ ਕਾਰਜ ਸ਼ੁਰੂ ਕਰਵਾਇਆ, ਜੋ ਕਿ ਛੇ ਕਰੋੜ ਰੁਪਏ ਦੀ ਲਾਗਤ ਦੇ ਨਾਲ ਨਿਰਮਾਣ ਹੋਣਾ। ਇਸ ਮੌਕੇ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੀ ਧੰਨਵਾਦ ਕੀਤਾ। ਸੋ ਮੰਤਰੀ ਲਾਲਚੰਦ ਕਟਾਰੂਚੱਕ ਪਠਾਨਕੋਟ ਪਹੁੰਚੇ, ਭੋਆ ਦੇ ਵਿੱਚ ਉਹਨਾਂ ਨੇ ਇਸ ਸੜਕ ਨਿਰਮਾਣ ਦਾ ਜਿਹੜਾ ਉਦਘਾਟਨ ਜਿਹੜਾ ਕੀਤਾ ਹੈ ਔਰ ਚੌਦਾਂ ਕਿਲੋਮੀਟਰ ਲੰਬੀ ਸੜਕ ਦਾ ਨਿਰਮਾਣ ਹੋਏਗਾ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਨਵਾਂ ਵਰ੍ਹਾ ਦੋ ਹਜ਼ਾਰ ਛੱਬੀ ਦੀਆਂ ਬਹੁਤ-ਬਹੁਤ ਮੁਬਾਰਕਾਂ ਸਮਸਤ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਵਿਸ਼ੇਸ਼ ਤੌਰ ਤੇ ਮੇਰਾ ਹਲਕਾ ਵਿਧਾਨ ਸਭਾ ਭੋਆ ਦੇ ਸਾਰੇ ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਇਹ ਨਵਾਂ ਵਰ੍ਹਾ ਤੁਹਾਡੇ, ਸਾਡੀ ਸਭ ਦੀ ਜ਼ਿੰਦਗੀ ਲਈ ਚੰਗਾ ਹੋਵੇ, ਮੇਰੀਆਂ ਦੁਆਵਾਂ ਨੇ। ਸੋ ਅੱਜ ਨਵਾਂ ਸਾਲ ਅਸੀਂ ਕੰਮ ਦੀ ਜਿਹੜੀ ਉਹ ਨਾਲ ਸ਼ੁਰੂ ਕੀਤਾ। ਸੋ ਮੈਨੂੰ ਖੁਸ਼ੀ ਆ ਕਿ ਅੱਜ ਦੋ ਹਜ਼ਾਰ ਛੱਬੀ ਦਾ ਪਹਿਲਾ ਦਿਨ, ਇੱਕ ਜਨਵਰੀ ਦੋ ਹਜ਼ਾਰ ਛੱਬੀ, ਅੱਜ ਅਸੀਂ ਹਲਕਾ ਭੋਆ ਉਹਦੀਆਂ ਵੱਡੀਆਂ ਜਿਹੜੀਆਂ ਸੜਕਾਂ ਨੇ, ਉਹਦਾ ਅਸੀਂ ਕੰਮ ਦਾ ਨਿਰਮਾਣ ਕਾਰਜਾਂ ਦਾ ਨੀਂਹ ਪੱਥਰ ਰੱਖਿਆ। ਸੋ ਇਤਿਹਾਸਕ ਗੁਰਦੁਆਰਾ ਸ੍ਰੀ ਵਾੜ ਸਾਹਿਬ ਬਾਬਾ ਸ੍ਰੀ ਚੰਦ ਜੀ ਦੀ ਤਪੱਸਿਆ ਦਾ ਕੇਂਦਰ, ਜਿੱਥੇ ਲੱਖਾਂ ਸ਼ਰਧਾਲੂ ਹਰ ਸਾਲ ਨਤਮਸਤਕ ਹੋਣ ਲਈ ਆਉਂਦੇ ਆ। ਸੋ ਇਹਦੇ ਆਲੇ ਦੁਆਲੇ ਜਿੰਨੀਆਂ ਵੀ ਸੜਕਾਂ ਨੇ, ਕਈਆਂ ਦਾ ਕੰਮ ਲੱਗਿਆ ਹੋਇਆ ਤੇ ਅੱਜ ਮੈਂ ਲਗਭਗ ਚੌਦਾਂ ਕਿਲੋਮੀਟਰ ਸੜਕਾਂ ਦਾ ਨਿਰਮਾਣ ਕਾਰਜ ਸ਼ੁਰੂ ਕਰਾਣੇ ਆ, ਜਿਹਦੇ ਵਿੱਚ ਮੰਡੀ ਬੋਰਡ ਔਰ ਪੀਡਬਲਯੂਡੀ ਦੀਆਂ ਸੜਕਾਂ ਨੇ ਤੇ ਜਿਨ੍ਹਾਂ ਵਿੱਚੋਂ ਅਮਨ ਭੱਲਾ ਕਾਲਜ ਤੋਂ ਲੈ ਕੇ ਬਾੜ ਸਾਹਿਬ ਪੁਲ ਤੱਕ ਅਠਾਰਾਂ ਕਿਲੋਮੀਟਰ, ਮਤਲਬ ਅਠਾਰਾਂ ਫੁੱਟ ਚੌੜੀ ਜਿਹੜੀ ਆ ਸੜਕ ਬਣਨੀ ਹੈ। ਇਤਿਹਾਸਕ ਤੌਰ ਤੇ ਮੈਂ ਸਮਝਦਾ ਵੀ ਇਹ ਇਹ ਬਹੁਤ ਵੱਡੀ ਇੱਕ ਪਹਿਲ ਕਦਮੀ ਆ ਮਾਨ ਸਾਹਿਬ ਦੀ, ਪੰਜਾਬ ਸਰਕਾਰ ਦੀ। ਔਰ ਅਮਨਪਾਲਾ ਕਾਲਜ ਤੋਂ ਲੈ ਕੇ ਬਾੜ ਸਾਹਿਬ ਪੁਲ ਤੱਕ ਤੇ ਅਪ ਟੂ ਨਰੋਟ ਮਹਿਰਾ ਪੁਲ ਤੱਕ ਇਹ ਅਠਾਰਾਂ ਫੁੱਟ ਸੜਕ ਬਣਨੀ ਹੈ, ਜਿਹੜੀ ਬਹੁਤ ਵੱਡੀ ਰਾਹਤ ਹੈ ਇਸ ਇਲਾਕੇ ਦੇ ਲੋਕਾਂ ਨੂੰ। ਇਹਦੇ ਨਾਲ ਦੀ ਨਾਲ ਬਾੜ ਸਾਹਿਬ ਪਿੰਡ ਤੋਂ ਲੈ ਕੇ ਬਾਇਆ ਲਾੜੀ ਬਾਬਿਆਂ ਤੇ ਅਪ ਟੂ ਭੋਆ, ਇਹ ਵੀ ਜਿਹੜੀ ਆ ਕਈ ਵਰਿਆਂ ਦੀ ਸੜਕ ਜਿਹੜੀ ਆ ਉਹ ਟੁੱਟੀ ਸੀਗੀ, ਔਰ ਮੈਨੂੰ ਖੁਸ਼ੀ ਹੈ ਕਿ ਅੱਜ ਇਹ ਵੀ ਸੜਕ ਜਿਹੜੀ ਆ ਨਾ ਕੇਵਲ ਬਣਨ ਲਈ ਜਾ ਰਹੀ ਹੈ, ਬਲਕਿ ਇਹ ਵੀ ਅਠਾਰਾਂ ਫੁੱਟ ਚੌੜੀ ਜਿਹੜੀ ਆ ਉਹਦੇ ਨਿਰਮਾਣ ਕਾਰਜ ਅੱਜ ਆਰੰਭ ਕੀਤੇ ਆ। ਤੇ ਇਹਦੇ ਨਾਲ ਦੀ ਨਾਲ ਅੱਜ ਕਿਲਪੁਰ ਤੋਂ ਲੈ ਕੇ ਬਸਾਊ ਬਾਰਮਾ, ਕਾਂਸੀ ਬਾਰਮਾ ਤੇ ਉਸ ਤੋਂ ਬਾਅਦ ਚੜੋਲੀ ਤੇ ਗਾਜੀ ਬਾਰਮਾ ਤੇ ਚੌਥੀ ਸੜਕ ਜਿਹੜੀ ਆ ਉਹ ਫੱਤੋ ਚੱਕ ਤੋਂ ਲੈ ਕੇ ਬਾਇਆ ਉਦੀਪੁਰ ਅਹਿਮਦ ਕਿਲਪੁਰ, ਅੱਜ ਉਹਦੇ ਵੀ ਜਿਹੜੇ ਆ ਨਿਰਮਾਣ ਕਾਰਜ ਜਿਹੜੇ ਆਰੰਭ ਕਰਾਏ ਆ। ਸੋ ਛੇ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਸੜਕਾਂ ਦਾ ਨਿਰਮਾਣ ਕਾਰਜ ਹੋਣਾ। ਸੋ ਅਸੀਂ ਸਾਰੇ ਨੇ ਸੋਚਿਆ ਵੀ ਅੱਜ ਦੇ ਦਿਨ ਦੀ ਸ਼ੁਰੂਆਤ ਅਸੀਂ ਆਪਣੇ ਹਲਕੇ ਦੀਆਂ ਸੜਕਾਂ ਦੇ ਨਿਰਮਾਣ ਕਾਰਜ ਆਰੰਭ ਕਰਾਉਣ ਤੋਂ ਸ਼ੁਰੂ ਕਰਦੇ ਹਾਂ। ਸੋ ਮੈਂ ਧੰਨਵਾਦ ਕਰਦਾ ਆਪਣੇ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਖੁੱਲੇ ਮਨ ਦੇ ਨਾਲ ਹਲਕਾ ਭੋਆ ਨੂੰ ਵੱਡੀਆਂ ਸੁਗਾਤਾਂ ਦਿੱਤੀਆਂ ਨੇ ਸੜਕਾਂ ਦੇ ਰੂਪ 'ਚ। ਔਰ ਫਿਰ ਦੁਬਾਰਾ ਜਿੱਥੇ ਇਹਨਾਂ ਨਿਰਮਾਣ ਕਾਰਜਾਂ 'ਚ ਲੱਗੇ ਹੋਏ ਠੇਕੇਦਾਰ ਸਾਹਿਬਾਨਾਂ ਨੂੰ ਮੈਂ ਤਾਇਦ ਕਰਦਾ ਕਿ ਅਸੀਂ ਹਰ ਵਾਰੀ ਦੀ ਤਰ੍ਹਾਂ ਮੈਂ ਇਹ ਗੱਲ ਕਹਿਣਾ ਮੀਡੀਆ ਦੇ ਸਾਹਮਣੇ ਵੀ ਅਸੀਂ ਇੱਕ ਵੀ ਪੈਸਾ ਇਸ ਕੰਮ ਦੇ ਵਿੱਚੋਂ ਕਿਸੇ ਠੇਕੇਦਾਰ ਤੋਂ ਨਹੀਂ ਝਾਕਦੇ, ਨਾ ਅਸੀਂ ਲੈਣਾ, ਨਾ ਸਾਡੀ ਸਰਕਾਰ ਦਾ ਕੰਟੈਂਟ ਆ। ਸਾਡਾ ਇੱਕੋ ਹੀ ਉਦੇਸ਼ ਆ ਉਹਨਾਂ ਨੂੰ ਵੀ ਨਿਰਮਾਣ ਕਾਰਜ ਵਧੀਆ ਹੋਣ, ਉਹਦੇ ਨਾਲ ਕੋਈ ਸਮਝੌਤਾ ਨਹੀਂ। ਸੋ ਮੈਨੂੰ ਉਮੀਦ ਹੈ ਕਿ ਇਹ ਸੜਕ ਜਲਦੀ ਬਣਾ ਕੇ ਅਸੀਂ ਜਿਹੜੀਆਂ ਉਹ ਲੋਕਾਂ ਨੂੰ ਸਮਰਪਿਤ ਕਰਾਂਗੇ। ਸੋ ਤਮਾਮ ਸਾਡੇ ਮੰਡੀ ਬੋਰਡ ਦੇ ਅਧਿਕਾਰੀ ਨੇ, ਪੀਡਬਲਯੂਡੀ ਅਧਿਕਾਰੀ ਨੇ, ਇਹਨਾਂ ਨੂੰ ਵੀ ਸਾਰਿਆਂ ਨੂੰ ਮੇਰੇ ਵੱਲੋਂ ਅੱਜ ਜਿੱਥੇ ਨਿਰਮਾਣ ਕਾਰਜ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ India News Punjab ਦੇ ਨਾਲ। ਧੰਨਵਾਦ।